ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਫੇਰ ਇੱਕ ਕੇਸ ਦੇ ਵਿੱਚ ਤਰੀਕ ਸੀ, ਜਿਹੜਾ ਪਾਸਪੋਰਟ ਸਕੈਂਡਲ ਮੋਗਾ, ਅਠਾਰਾਂ ਸਾਲ ਪੁਰਾਣਾ ਇਹ ਕੇਸ ਆ। ਉਹ ਬਹੁਤ ਖੱਟੇ ਮਿੱਠੇ, ਮਾੜੇ ਚੰਗੇ ਤਜਰਬੇ ਇਸ ਕੇਸ ਨੇ ਕਰਵਾਏ। ਤੇ ਗੱਲ ਹੁੰਦੀ ਹੈ ਸਾਡੀ ਜੁਡੀਸ਼ਰੀ ਦੇ ਉੱਤੇ। ਵੈਸੇ ਮੈਂ ਤਾਂ ਜਿੰਨਾ ਅੱਜ ਤੱਕ ਇਹ ਆ ਵੀ ਜਿਵੇਂ ਕਹਿੰਦੇ ਵੀ ਕਣਕ ਦੇ ਵਿੱਚ ਕਾਂਗਿਆਰੀ ਹੁੰਦੀ ਹੈ, ਪਰ ਜਿੰਨਾ ਸਾਡਾ ਜਿੰਨਾ ਕੁ ਵਾਹ ਰਿਹਾ, ਬਹੁਤ ਚੰਗੇ ਜੱਜ ਸਾਹਿਬਾਨਾਂ ਨਾਲ ਰਿਹਾ। ਇਹ ਕੇਸ ਵੀ ਬੜਾ ਟੇਢਾ ਮੇਢਾ ਕੇਸ ਸੀ। ਇਹਦੇ ਵਿੱਚ ਸਜ਼ਾ ਹੋਈ ਦੋਸ਼ੀਆਂ ਨੂੰ, ਔਰ ਕਿਉਂਕਿ ਬੜਾ ਪੁਰਾਣਾ ਰਿਕਾਰਡ ਇਕੱਠਾ ਕਰਨਾ ਪਿਆ ਤੇ ਬੜੀ ਚੁਣੌਤੀ ਹੁੰਦੀ ਹੈ ਇਹੋ ਜਿਹੇ ਕੇਸਾਂ ਦੇ ਵਿੱਚ, ਜਿਹਦੇ ਵਿੱਚ ਖਾਸ ਕਰਕੇ ਆਪਦੇ ਮੁਲਾਜ਼ਮ ਹੋਣ, ਹੋਰ ਅਫਸਰਾਂ ਦੀ ਇਨਵੋਲਵਮੈਂਟ ਹੋਵੇ। ਤੇ ਮੈਂ ਅੱਜ ਇੱਕ ਜ਼ਿਕਰ ਕੀਤਾ, ਰਮਨ ਨੇ ਮੈਨੂੰ ਵੀ ਸਵਾਲ ਪੁੱਛਿਆ ਸੀਗਾ ਤੜਕੇ। ਮੈਂ ਕਿਹਾ ਰਮਨ, ਫਰੀਦਕੋਟ ਮੈਂ ਭਰਤੀ ਹੋਣ ਤੋਂ ਬਾਅਦ ਇੱਕ ਡੀਐਸਪੀ ਸਾਹਿਬ ਨੂੰ ਮੈਂ ਗਨਮੈਨ ਲੱਗਿਆ, ਡੀਐਸਪੀ ਡੀ। ਸਾਡੀ ਭਰਤੀ ਹੋਣ ਤੋਂ ਤੁਰੰਤ ਬਾਅਦ ਸਾਡੀ ਟ੍ਰੇਨਿੰਗ ਕਰਾਈ ਗਈ ਸੀ ਮਿਲਟਰੀ ਨਾਲ। ਫਰੀਦਕੋਟ ਦੋ ਸੌ ਅਠਾਸੀ ਮੀਡੀਅਮ ਰੈਜੀਮੈਂਟ ਉਸ ਵੇਲੇ ਬੈਠੀ ਸੀ ਤੇ ਸਾਨੂੰ ਤੁਰੰਤ ਜਿਹੜਾ ਹੈਗਾ ਫੌਜ ਦੇ ਹਵਾਲੇ ਕਰ ਦਿੱਤਾ ਗਿਆ। ਪਝੱਤਰ ਦਿਨ ਦੀ ਟ੍ਰੇਨਿੰਗ ਸਾਡੀ ਉੱਥੇ ਚੱਲੀ ਤੇ ਬਹੁਤ ਉਸ ਟ੍ਰੇਨਿੰਗ ਨੇ ਸਾਡਾ ਬੇਸ ਜਿਹੜਾ ਸੀ ਬਹੁਤ ਸਟਰੋਂਗ ਬੰਨਿਆ। ਫਿਰ ਕੁਝ ਪੁਲਿਸ ਲਾਈਨ ਫਰੀਦਕੋਟ ਦੇ ਵਿੱਚ, ਉਸ ਤੋਂ ਬਾਅਦ ਸਾਨੂੰ ਆਰਜੀ ਡਿਊਟੀਆਂ ਤੇ ਲਾ ਦਿੱਤਾ ਗਿਆ। ਮੈਨੂੰ ਡੀਐਸਪੀ ਸਾਹਿਬ ਦੇ ਨਾਲ ਗਨਮੈਨ ਭੇਜ ਦਿੱਤਾ ਗਿਆ। ਫਿਰ ਅਸੀਂ ਜਹਾਨ ਖੇਲਾ ਟ੍ਰੇਨਿੰਗ ਕਰਨ ਚਲੇ ਜਾਂਦੇ ਹਾਂ ਤੇ ਟ੍ਰੇਨਿੰਗ ਤੋਂ ਬਾਅਦ ਆਉਂਦਿਆਂ ਹੀ ਮੈਨੂੰ ਜ਼ਿਲ੍ਹਾ ਅਤੇ ਸੈਸ਼ਨ ਜੱਜ ਫਰੀਦਕੋਟ ਉਹਨਾਂ ਦੇ ਨਾਲ ਬਤੌਰ ਗਨਮੈਨ ਮੇਰੀ ਤੈਨਾਤੀ ਕਰ ਦਿੱਤੀ। ਹੁਣ ਜਿੰਨਾ ਚਿਰ ਅਸੀਂ ਸਾਡੇ ਡੀਐਸਪੀ ਸਾਹਿਬ ਦੇ ਨਾਲ ਰਹੇ ਸੀਗੇ, ਓਨਾ ਚਿਰ ਤਾਂ ਰੋਜ਼ ਤੀਆਂ ਹੀ ਹੁੰਦੀਆਂ ਸੀ ਵੀ ਕਦੇ ਕਿਸੇ ਦੇ ਵਿਆਹ ਤੇ ਇਨਵਾਈਟ, ਕਿਸੇ ਦੀ ਪਾਰਟੀ ਤੇ ਇਨਵਾਈਟ, ਕਿਸੇ ਦੇ ਜਨਮ ਦਿਨ ਤੇ। ਲੋਕ ਅਫਸਰਾਂ ਨੂੰ ਸੱਦਦੇ, ਅਫਸਰ ਜਾਂਦੇ ਆ। ਪਰ ਜਦੋਂ ਮੈਂ ਜੱਜ ਸਾਹਿਬ ਨਾਲ ਲੱਗਿਆ ਤੇ ਕੰਮ ਉਲਟ ਹੋ ਗਿਆ। ਅਸੀਂ ਉਹਨਾਂ ਦੇ ਘਰੋਂ ਵਾਪਸ ਆਏ ਤੇ ਘਰੇ ਵੀ ਮਾਹੌਲ ਜਿਹੜਾ ਸੀ ਬੜਾ ਹੀ ਸ਼ਾਂਤ, ਚੁੱਪ, ਕਿਉਂਕਿ ਬੱਚੇ ਉਹਨਾਂ ਦੇ ਬਾਹਰ ਬੋਰਡਿੰਗ 'ਚ ਪੜ੍ਹਦੇ ਸੀ ਤੇ ਦੋਨੇ ਹਸਬੈਂਡ ਵਾਈਫ ਤੇ ਤੀਜਾ ਮੈਂ ਸੀ। ਰੋਟੀ ਰਾਟੀ ਖਾ ਕੇ ਰਾਤ ਨੂੰ ਚੁੱਪ ਚਪੀਤੇ ਬਸ ਪੈ ਗਏ ਰਮਨ, ਨਾ ਕਿਸੇ ਨੇ ਕੋਈ ਗੱਲ ਕੀਤੀ ਨਾ ਬਾਤ।
ਤੇ ਮੈਂ ਜਦੋਂ ਫਰੀਦਕੋਟ ਆਏ ਤੇ ਮੈਂ ਨਾ ਉਹਨਾਂ ਨੂੰ ਆਪਦੀ ਹੁਣ ਉਮਰ ਦੇ ਮੁਤਾਬਕ ਲਾ ਲਓ ਜਾਂ ਆਪਦਾ ਭੋਲਪੁਣਾ ਲਾ ਲਓ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਸਰ ਵੀ ਮੈਨੂੰ ਤੁਹਾਡੇ ਨਾਲ ਦੋ ਮਹੀਨੇ ਹੋ ਗਏ ਲੱਗਿਆਂ ਨੂੰ, ਵੀ ਆਪਣੀ ਕਿਸੇ ਨਾਲ ਬਣਦੀ ਬੁਣਦੀ ਨਹੀਂ ਗੀ, ਵੀ ਆਪਣੇ ਵੀ ਆਉਂਦਾ ਜਾਂਦਾ ਹੀ ਨਹੀਂ ਗਾ, ਵੀ ਆਪਾਂ ਕਿਸੇ ਰਿਸ਼ਤੇਦਾਰ ਨਾਲ ਵਰਤਦੇ ਹੀ ਨਹੀਂ। ਵੀ ਮੈਂ ਡੀਐਸਪੀ ਸਾਹਿਬ ਨਾਲ ਹੁੰਦਾ ਸੀਗਾ ਵੀ ਉੱਥੇ ਤਾਂ ਰੋਜ਼ ਹੀ ਕੋਈ ਨਾ ਕੋਈ ਇਨਵਾਈਟਡ ਪ੍ਰੋਗਰਾਮ ਆਇਆ ਰਹਿੰਦਾ ਸੀ। ਤੇ ਉਹਨਾਂ ਨੇ ਨਾ ਮੇਰੀ ਗੱਲ ਸੁਣ ਕੇ, ਕਿਉਂਕਿ ਬੜੇ ਸਿਆਣੇ ਲੋਕ ਹੁੰਦੇ, ਵਿਦਵਾਨ ਲੋਕ ਹੁੰਦੇ ਆ, ਜੱਜ ਕੋਈ ਐਵੇਂ ਥੋੜ੍ਹੀ ਹੁੰਦਾ। ਅਗਲਾ ਕਹਿੰਦਾ ਵੀ ਤੂੰ ਕਿਹੜਾ ਜੱਜ ਲੱਗਿਆ, ਤੇ ਉਹਦੀ ਕਲਮ 'ਚ ਇੰਨੀ ਪਾਵਰ ਹੁੰਦੀ ਆ ਵੀ ਬੰਦੇ ਨੂੰ ਫਾਂਸੀ ਦੇ ਤਖਤੇ ਤੇ ਪਹੁੰਚਾ ਵੀ ਦਿੰਦੀ ਹੈ ਤੇ ਉੱਥੋਂ ਲਾਹ ਵੀ ਦਿੰਦੀ ਹੈ। ਜੱਜ ਤੇ ਰੱਬ ਇੱਕ ਬਰਾਬਰ ਗਿਣੇ ਗਏ ਆ। ਉਹ ਮੈਨੂੰ ਕਹਿੰਦੇ ਬੇਟਾ ਜੱਜ ਦੀ ਜ਼ਿੰਦਗੀ ਵਿਧਵਾ ਔਰਤ ਵਰਗੀ ਹੁੰਦੀ ਆ। ਕਹਿੰਦੇ ਵੀ ਵਿਧਵਾ ਔਰਤ ਕਿਸੇ ਰਿਸ਼ਤੇਦਾਰੀ ਚੋਂ ਲੱਗਦੇ ਕਿਸੇ ਭੈਣ ਭਰਾ, ਕਿਸੇ ਚਾਚੇ ਤਾਏ, ਮਾਮੇ ਫੁੱਫੜ ਨਾਲ ਵੀ ਗੱਲ ਕਰਦੀ ਹੋਵੇ ਤੇ ਬਾਹਰਲੇ ਦੇਖਣ ਵਾਲੇ ਲੋਕ ਜੱਜਮੈਂਟ ਗਲਤ ਕਰਦੇ ਆ, ਕਿਉਂਕਿ ਸਿਰ ਤੇ ਸਿਰ ਦਾ ਸਾਈਂ ਨਹੀਂ ਹੁੰਦਾ, ਇਸ ਕਰਕੇ ਬਹੁਤ ਨਿਗਾਹ ਜਿਹੜੀ ਹੁੰਦੀ ਆ ਲੋਕਾਂ ਦੀ ਹੋਰ ਤਰ੍ਹਾਂ ਦੀ ਹੁੰਦੀ ਆ।
ਹੈਲੋ। ਹਾਂਜੀ।
ਵੀ ਵਿਧਵਾ ਔਰਤ ਕਿਸੇ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਕਰ ਸਕਦੀ, ਹਾਰ ਸ਼ਿੰਗਾਰ ਵੀ ਨਹੀਂ ਕਰ ਸਕਦੀ, ਕੋਈ ਚੰਗਾ ਕੱਪੜਾ ਵੀ ਨਹੀਂ ਪਾ ਸਕਦੀ, ਕਿਉਂਕਿ ਜ਼ਿੰਦਗੀ ਬਹੁਤ ਬੰਦਸ਼ਾਂ 'ਚ ਘਿਰ ਜਾਂਦੀ ਹੈ। ਉਹਦੇ ਇਸੇ ਤਰ੍ਹਾਂ ਹੀ ਜੱਜ ਦੀ ਪਦਵੀ ਆ ਵੀ ਜਿਹਦੇ 'ਚ ਬੰਦਸ਼ਾਂ ਹੀ ਬੰਦਸ਼ਾਂ ਲੱਗ ਜਾਂਦੀਆਂ, ਕਿਉਂਕਿ ਕੁਰਸੀ ਇਸ ਤਰ੍ਹਾਂ ਦੀ ਹੈ।
ਹਾਂਜੀ, ਕਿਵੇਂ? ਅੱਛਾ ਜੀ।
ਸੋ ਦੋਸਤੋ, ਵਾਕਿਆ ਹੀ ਸਹੀ ਗੱਲ ਆ, ਉਹਨਾਂ ਨੇ ਜਿਹੜੀਆਂ ਗੱਲਾਂ ਸਾਨੂੰ ਦੱਸੀਆਂ, ਮੈਂ ਉਹਨਾਂ 'ਚੋਂ ਸਿੱਖਿਆ ਬੜਾ ਕੁਛ। ਉਹ ਕਹਿੰਦੇ ਵੀ ਜੇ ਅਸੀਂ ਪਬਲਿਕ ਪਲੇਸ ਤੇ ਜਾਵਾਂਗੇ, ਕਿਸੇ ਪ੍ਰੋਗਰਾਮਾਂ 'ਚ ਜਾਵਾਂਗੇ ਤੇ ਲੋਕਾਂ ਨਾਲ ਮਿਕਸ ਅਪ ਹੋਵਾਂਗੇ ਤੇ ਸਾਡੇ ਤੇ ਉਂਗਲਾਂ ਉੱਠਣ ਲੱਗ ਜਾਂਦੀਆਂ ਵੀ ਇਹ ਜੱਜ ਹੁਣ ਇਨਸਾਫ ਨਹੀਂ ਕਰ ਸਕਦਾ, ਕਿਉਂਕਿ ਇਹ ਪਬਲਿਕ ਪਲੇਸ ਤੇ ਲੋਕਾਂ ਨਾਲ ਵਿਚਰਦਾ।
ਹੂੰ। ਅੱਛਾ ਜੀ।
ਚਲੋ ਅੱਜ ਦੇ ਜ਼ਮਾਨੇ ਦੇ ਮੁਤਾਬਕ ਕੁਝ ਗੱਲਾਂ ਦਾ ਫਰਕ ਪਿਆ, ਦੁਨੀਆ ਐਡਵਾਂਸ ਹੁੰਦੀ ਹੈ, ਕੁਝ ਗੱਲਾਂ ਐਡਵਾਂਸ ਹੋ ਜਾਂਦੀਆਂ, ਪਰ ਉਹ ਬੜੇ ਜੱਜ ਜਿਹੜੇ ਉਹ ਮੈਂ ਦੇਖੇ ਬੜੀ ਲਿਮਟ ਜ਼ਿੰਦਗੀ ਜਿਉਣ ਵਾਲੇ, ਵੀ ਬੜਾ ਸਾਫ ਸੁਥਰਾ ਉਹਨਾਂ ਦਾ ਜੀਵਨ, ਉੱਚਾ ਸੁੱਚਾ ਹੁੰਦਾ ਸੀ। ਤੇ ਉਹ ਗੱਲ ਯਾਦ ਆ ਕੇ ਅੱਜ ਮੈਂ ਗੱਲ ਇਹਦੇ ਨਾਲ ਕੀਤੀ। ਦੂਸਰੀ ਘਟਨਾ ਮੋਗੇ ਕਚਹਿਰੀ ਦੀ ਆ, ਉਹਦੇ 'ਚ ਜੱਜ ਸਾਹਿਬ ਦੀ ਪਾਵਰ ਤੇ ਇਨਸਾਨੀਅਤ ਕੀ ਹੁੰਦੀ ਹੈ, ਉਹ ਵੀ ਆਪਾਂ ਅੱਜ ਤੁਹਾਡੇ ਨਾਲ ਜ਼ਿਕਰ ਕਰਾਂਗੇ।
ਮੇਰੀ ਵਾਈਫ ਬਾਹਰ ਆ ਜੀ।
ਮੈਂ ਫਿਰੋਜ਼ਪੁਰ ਤੋਂ ਇੱਕ ਪੇਸ਼ੀ ਲੈ ਕੇ ਆਇਆ ਕਿਸੇ ਨੌਜਵਾਨ ਦੀ। ਨੌਜਵਾਨ ਇਹ ਇਹ ਗੈਂਗਸਟਰ ਕੈਟਾਗਰੀ ਦੇ ਵਿੱਚੋਂ ਆਉਂਦਾ ਸੀ, ਦੋ ਮਰਡਰ ਕੇਸ ਸੀ ਉਹਦੇ ਤੇ। ਜੇਲ੍ਹ ਦੇ ਵਿੱਚ ਕੋਈ ਲੜਾਈ ਹੋਈ ਤੇ ਉਸ ਮੁੰਡੇ ਦੇ ਨਾ ਰਮਨ ਤਵਾ ਮਾਰਿਆ ਸਿਰ 'ਚ ਨਾਲ ਦਿਆਂ, ਕਿਉਂਕਿ ਗਰੁੱਪ ਬਾਜ਼ੀਆਂ ਹੁੰਦੀਆਂ ਜੇਲ੍ਹਾਂ 'ਚ ਵੀ ਚੱਲਦੀਆਂ।
ਹੂੰ।
ਤੇ ਉਹਦੇ ਜਦੋਂ ਸਿਰ ਦੇ ਵਿੱਚ ਸੱਟ ਜ਼ਿਆਦਾ ਵੱਜ ਗਈ, ਜੇਲ੍ਹ ਦੇ ਹਸਪੀਟਲ 'ਚ ਇਲਾਜ ਹੋਇਆ।
ਤੇ ਉਹ ਬੰਦਾ ਜਾਣੀ ਕਿ ਦਿਮਾਗੀ ਤੌਰ ਤੇ ਬਿਮਾਰ ਹੋ ਗਿਆ, ਜਿਵੇਂ ਕਹਿ ਦਈਏ ਅਸੀਂ ਵੀ ਮੰਦਬੁੱਧੀ ਟਾਈਪ ਹੋ ਗਿਆ। ਉਹ ਕਿਸੇ ਨਾਲ ਬੋਲਦਾ ਨਹੀਂ ਸੀ, ਚੱਲਦਾ ਨਹੀਂ ਸੀ, ਉੱਥੇ ਇੱਕ ਕੋਨੇ 'ਚ ਡਿੱਗਿਆ ਪਿਆ ਰਹਿੰਦਾ ਸੀ, ਸਾਰਾ ਦਿਨ ਆਪਦਾ ਪਿਆ ਰਹਿੰਦਾ ਸੀ, ਕਿਉਂਕਿ ਦਿਮਾਗ ਕੰਮ ਕਰਨ ਨੂੰ ਹਟ ਗਿਆ। ਸੱਟ ਜਿਹੜੀ ਉਹ ਸਿਰ ਦੇ ਵਿੱਚ ਜ਼ਿਆਦਾ ਵੱਜ ਗਈ ਤੇ ਦਿਮਾਗ ਇੱਕ ਹਿਸਾਬ ਦਾ ਅੱਧਿਓਂ ਜ਼ਿਆਦਾ ਦਿਮਾਗ ਡੈੱਡ ਹੋ ਗਿਆ। ਤੇ ਗੁਰੂ ਸਾਹਿਬ ਗੁਰਜੰਟ ਸਿੰਘ ਉਦੋਂ ਸੈਸ਼ਨ ਜੱਜ ਹੁੰਦੇ ਸੀ ਆਪਣੇ ਮੋਗੇ, ਤੇ ਅਸੀਂ ਉਹਨਾਂ ਨੂੰ ਜਦੋਂ ਲੈ ਕੇ ਆਏ ਤੇ ਉਸ ਮੁੰਡੇ ਦਾ ਪਹਿਲਾਂ ਤਾਂ ਬਾਥਰੂਮ ਗੱਡੀ ਦੇ ਵਿੱਚ ਬਹਾਉਣ ਲੱਗਿਆ ਉਹਨੇ ਕਰਤਾ, ਤੇ ਸਾਰੇ ਮੁਲਾਜ਼ਮ ਬੜੀ ਤਕਲੀਫ ਜਿਹੀ ਮੰਨਣ ਲੱਗ ਪਏ ਵੀ ਯਾਰ, ਮੈਂ ਉਹਨਾਂ ਨੂੰ ਕਿਹਾ, ਮੈਂ ਯਾਰ ਇਹਦੇ ਵੱਸ ਦੀ ਗੱਲ ਨਹੀਂ, ਇਹਨੂੰ ਆਪਾਂ ਨੂੰ ਲਿਜਾਣਾ ਹੀ ਪੈਣਾ, ਕਿਉਂਕਿ ਇਹਦੀ ਤਰੀਕ ਹੈ, ਪੇਸ਼ੀ ਹੈ ਕਿ ਉਹ ਇੱਥੇ ਸੀ ਇੱਕ ਦੂਜੀ ਉਹਦੀ ਤਰੀਕ ਮੋਗੇ ਤੋਂ ਬਾਅਦ ਜੀਰੇ ਸੀ। ਉੱਥੇ ਉਹਨੇ ਅਦਾਲਤ ਵਿੱਚ ਖੜ੍ਹੇ ਹੀ ਫੇਰ ਉਹਨੇ ਬਾਥਰੂਮ ਤੇ ਥੋੜ੍ਹੀ ਜਿਹੀ ਟਾਇਲਟ ਉਹਦੀ ਨਿਕਲ ਗਈ। ਮੈਂ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ, ਮਾਨਸਿਕ ਰੋਗੀ ਬੰਦਾ ਵੀ ਇਹ ਤਾਂ ਜੇਲ੍ਹ 'ਚ ਰੱਖਿਆ ਨਹੀਂ ਜਾ ਸਕਦਾ, ਤੇ ਇਹ ਪਤਾ ਨਹੀਂ ਜੇਲ੍ਹ ਸੁਪਰਡੈਂਟ ਜਾਂ ਉਹਨਾਂ ਦਾ ਜਿਹੜਾ ਸਟਾਫ ਇਹਨੂੰ ਕਿਵੇਂ ਰੱਖੀ ਬੈਠਾ ਹੈ, ਇਹਨੂੰ ਤਾਂ ਤੁਰੰਤ ਹਸਪੀਟਲ ਸ਼ਿਫਟ ਕਰਨਾ ਚਾਹੀਦਾ ਜਿਹੜੇ ਇਹਦੇ ਹਾਲਾਤ ਹੈ। ਹੁਣ ਜੱਜ ਸਾਹਿਬ ਦੀ ਪਾਵਰ ਦੇਖੋ ਦੋਸਤੋ, ਉਹਨਾਂ ਦਾ ਵਕੀਲ ਬੁਲਾਇਆ, ਉਹਦੇ ਵਾਰਸ ਸੱਦ ਕੇ ਤੇ ਮੇਰੇ ਬਿਆਨ ਲਿਖ ਕੇ ਜੱਜ ਸਾਹਿਬ ਨੇ ਉਹਨੂੰ ਸਿੱਧਾ ਜਿਹੜਾ ਹੈਗਾ ਪਰਿਵਾਰ ਦੇ ਹਵਾਲੇ ਕਰਕੇ ਹਸਪੀਟਲ ਦਾ ਜਿਹੜਾ ਹੈਗਾ ਜੇਲ੍ਹ ਵਾਲਿਆਂ ਨੂੰ ਮੈਂ ਭੇਜਦਾ ਲਿਖ ਕੇ ਵੀ ਇਹਨੂੰ ਤੁਰੰਤ ਜਿਹੜਾ ਬਾਹਰੋਂ ਇਹਦਾ ਚੰਗੇ ਹਸਪੀਟਲ ਤੋਂ ਇਲਾਜ ਕਰਵਾਇਆ ਜਾਵੇ। ਮਤਲਬ ਇੰਨੀ ਪਾਵਰ ਆ ਜਿਹੜੀ ਜੱਜ ਜੱਜ ਦੀ ਹੁੰਦੀ ਹੈ। ਬੰਦੇ ਨੂੰ ਬੰਨ੍ਹਣਾ ਛੱਡਣਾ ਇੱਕ ਮਿੰਟ ਸਕਿੰਟ ਦਾ ਕੰਮ ਹੈ। ਤੇ ਇਹ ਜਿਹੜੀਆਂ ਸਾਡੀਆਂ ਇਹ ਸੰਸਥਾਵਾਂ ਇਹ ਬਚੀਆਂ ਰਹਿਣੀਆਂ ਚਾਹੀਦੀਆਂ। ਤੇ ਜਿਹੜਾ ਸਾਡਾ ਪਾਸਪੋਰਟ ਸਕੈਂਡਲ ਦਾ ਕੇਸ ਆ, ਮੈਨੂੰ ਲੱਗਦਾ ਵੀ ਅੱਜ ਮੈਂ ਜੱਜ ਸਾਹਿਬ ਨਾਲ ਗੱਲ ਵੀ ਸ਼ੇਅਰ ਕੀਤੀ, ਮੈਂ ਕਿਹਾ ਜੀ ਸਵਾ ਚਾਰ ਸੌ ਮੁਲਜ਼ਮ ਇੱਕੇ ਕੇਸ ਦੇ ਵਿੱਚ ਜਿਹੜੇ ਤੁਹਾਡੀ ਕੋਰਟ ਦੇ ਵਿੱਚ ਚਲਾਨ ਹੋ ਚੁੱਕੇ ਆ। ਉਹ ਬੜਾ ਉਹ ਵੀ ਕਹਿੰਦੇ ਵੀ ਮੈਂ ਬੜਾ ਇੰਟਰਸਟਿਡ ਕੇਸ ਆ ਵੀ ਇੰਨੇ ਮੁਲਜ਼ਮ ਇੱਕ ਕੇਸ ਨਾਲ ਰਿਲੇਟਡ, ਵੀ ਸਵਾ ਚਾਰ ਸੌ ਮੁਲਜ਼ਮ ਇੱਕ ਕੇਸ ਨਾਲ, ਤੇ ਅਠਾਰਾਂ ਸਾਲ ਤੋਂ ਇਹ ਕੇਸ ਰੈਗੂਲਰ ਚੱਲ ਰਿਹਾ ਤੇ ਮੇਰੀਆਂ ਰੈਗੂਲਰ ਗਵਾਹੀਆਂ ਉਸੇ ਤਰ੍ਹਾਂ ਹੀ ਚੱਲ ਰਹੀਆਂ। ਤੇ ਇਸ ਕਰਕੇ ਇਨਸਾਨੀਅਤ ਦਾ ਕੰਮ ਤੁਹਾਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਤੇ ਇਹ ਸੰਸਥਾਵਾਂ ਸਾਡੀਆਂ ਅਰਦਾਸ ਕਰਿਓ ਵੀ ਇਹ ਬਚੀਆਂ ਰਹਿਣ, ਜਿੱਥੇ ਇਹ ਇਨਸਾਫ ਦੇ ਮੰਦਰ, ਇਨਸਾਫ ਤੇ ਇਹ ਬੈਠਣ ਵਾਲੇ ਲੋਕ, ਇਹਨਾਂ ਲੋਕਾਂ ਨੂੰ ਤੱਤੀ ਵਾ ਨਾ ਲੱਗੇ। ਮੈਂ ਕਹਿੰਦਾ ਵੀ ਇਹ ਮਰਿਆਦਾ, ਚਲੋ ਫਰਕ ਤਾਂ ਹੈ ਕੁਛ ਲੋਕ ਜਦੋਂ ਚੀਜ਼ਾਂ ਇਹੋ ਜਿਹੀਆਂ ਸੁਣਦੇ ਆ, ਪਰ ਜਿੰਨਾ ਕਿ ਸਾਡਾ ਵਾਹ ਪਿਆ ਜੱਜ ਸਾਹਿਬਾਨ ਜਿੰਨੇ ਵੀ ਮੇਰੇ ਤੋਂ ਵਾਹ ਪਿਆ, ਵਧੀਆ ਵਧੀਆ ਜੱਜਾਂ ਨਾਲ, ਔਰ ਉਹਨਾਂ ਨੇ ਆਪਣੀਆਂ ਕੁਰਸੀਆਂ ਨਾਲ ਇਨਸਾਫ ਕੀਤਾ ਤੇ ਲੋਕ ਵੀ ਜਿੰਨਾ ਕੁ ਇਨਸਾਫ ਚਲੋ ਅਧੂਰਾ ਮਿਲ ਗਿਆ, ਕਿਵੇਂ ਵੀ ਮਿਲ ਗਿਆ, ਪਰ ਜੇ ਮਿਲ ਜਾਂਦਾ, ਜਿਹਨੂੰ ਮਿਲ ਜਾਂਦਾ ਉਹ ਤਾਂ ਇਹ ਗੱਲ ਜ਼ਰੂਰ ਕਹਿੰਦਾ ਵੀ ਯਾਰ ਮੈਨੂੰ ਇਨਸਾਫ ਮਿਲਿਆ। ਪਰ ਬਹੁਤੇ ਲੋਕ ਮੈਂ ਦੇਖਿਆ ਇਨਸਾਫ ਹੋ ਕੇ ਵੀ ਕਹਿਣਗੇ ਵੀ ਨਹੀਂ, ਸਾਨੂੰ ਪੂਰਾ ਨਹੀਂ ਮਿਲਿਆ। ਚਲੋ ਅਸੀਂ ਤਾਂ ਇਹੀ ਕਹਿੰਦੇ ਵੀ ਇਹ ਇਹ ਜਿਹੜੀਆਂ ਕੁਰਸੀਆਂ, ਇਹ ਸੰਸਥਾਵਾਂ, ਇਹਨਾਂ ਨੂੰ ਨਜ਼ਰ ਨਾ ਲੱਗੇ, ਬਚੀਆਂ ਰਹਿਣ ਤੇ ਲੋਕਾਂ ਦਾ ਇਨਸਾਫ ਤੇ ਭਰੋਸਾ ਟਿਕਿਆ ਰਹੂਗਾ। ਕਿਵੇਂ ਲੱਗੀ ਸਾਡੀ ਵੀਡੀਓ, ਇਹਨੂੰ ਲਾਈਕ ਅਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ। ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਫੇਰ ਇੱਕ ਕੇਸ ਦੇ ਵਿੱਚ ਤਰੀਕ ਸੀ, ਜਿਹੜਾ ਪਾਸਪੋਰਟ ਸਕੈਂਡਲ ਮੋਗਾ, ਅਠਾਰਾਂ ਸਾਲ ਪੁਰਾਣਾ ਇਹ ਕੇਸ ਆ। ਉਹ ਬਹੁਤ ਖੱਟੇ ਮਿੱਠੇ ਮਾੜੇ ਚੰਗੇ ਤਜਰਬੇ ਇਸ ਕੇਸ ਨੇ ਕਰਵਾਏ। ਤੇ ਗੱਲ ਹੁੰਦੀ ਹੈ ਸਾਡੀ ਜੁਡੀਸ਼ਰੀ ਦੇ ਉੱਤੇ। ਵੈਸੇ ਮੈਂ ਤਾਂ ਜਿੰਨਾ ਅੱਜ ਤੱਕ ਇਹ ਆ ਵੀ ਜਿਵੇਂ ਕਹਿੰਦੇ ਵੀ ਕਣਕ ਦੇ ਵਿੱਚ ਕਾਂਗਿਆਰੀ ਹੁੰਦੀ ਹੈ, ਪਰ ਜਿੰਨਾ ਸਾਡਾ ਜਿੰਨਾ ਕੁ ਵਾਹ ਰਿਹਾ, ਬਹੁਤ ਚੰਗੇ ਜੱਜ ਸਾਹਿਬਾਨਾਂ ਨਾਲ ਰਿਹਾ। ਇਹ ਕੇਸ ਵੀ ਬੜਾ ਟੇਢਾ ਮੇਢਾ ਕੇਸ ਸੀ, ਇਹਦੇ ਵਿੱਚ ਸਜ਼ਾ ਹੋਈ ਦੋਸ਼ੀਆਂ ਨੂੰ, ਔਰ ਕਿਉਂਕਿ ਬੜਾ ਪੁਰਾਣਾ ਰਿਕਾਰਡ ਇਕੱਠਾ ਕਰਨਾ ਪਿਆ ਤੇ ਬੜੀ ਚੁਣੌਤੀ ਹੁੰਦੀ ਹੈ ਇਹੋ ਜਿਹੇ ਕੇਸਾਂ ਦੇ ਵਿੱਚ, ਜਿਹਦੇ ਵਿੱਚ ਖਾਸ ਕਰਕੇ ਆਪਦੇ ਮੁਲਾਜ਼ਮ ਹੋਣ, ਹੋਰ ਅਫਸਰਾਂ ਦੀ ਇਨਵੋਲਵਮੈਂਟ ਹੋਵੇ। ਤੇ ਮੈਂ ਅੱਜ ਇੱਕ ਜ਼ਿਕਰ ਕੀਤਾ, ਰਮਨ ਨੇ ਮੈਨੂੰ ਕੋਈ ਸਵਾਲ ਪੁੱਛਿਆ ਸੀਗਾ ਤੜਕੇ। ਮੈਂ ਕਿਹਾ ਰਮਨ, ਫਰੀਦਕੋਟ ਮੈਂ ਭਰਤੀ ਹੋਣ ਤੋਂ ਬਾਅਦ ਇੱਕ ਡੀਐਸਪੀ ਸਾਹਿਬ ਨੂੰ ਮੈਂ ਗਨਮੈਨ ਲੱਗਿਆ, ਡੀਐਸਪੀ ਡੀ। ਸਾਡੀ ਭਰਤੀ ਹੋਣ ਤੋਂ ਤੁਰੰਤ ਬਾਅਦ ਸਾਡੀ ਟ੍ਰੇਨਿੰਗ ਕਰਾਈ ਗਈ ਸੀ ਮਿਲਟਰੀ ਨਾਲ। ਫਰੀਦਕੋਟ ਦੋ ਸੌ ਅਠਾਸੀ ਮੀਡੀਅਮ ਰੈਜੀਮੈਂਟ ਉਸ ਵੇਲੇ ਬੈਠੀ ਸੀ ਤੇ ਸਾਨੂੰ ਤੁਰੰਤ ਜਿਹੜਾ ਹੈਗਾ ਫੌਜ ਦੇ ਹਵਾਲੇ ਕਰ ਦਿੱਤਾ ਗਿਆ। ਪਝੱਤਰ ਦਿਨ ਦੀ ਟ੍ਰੇਨਿੰਗ ਸਾਡੀ ਉੱਥੇ ਚੱਲੀ ਤੇ ਬਹੁਤ ਉਸ ਟ੍ਰੇਨਿੰਗ ਨੇ ਸਾਡਾ ਬੇਸ ਜਿਹੜਾ ਸੀ ਬਹੁਤ ਸਟਰੋਂਗ ਬੰਨਿਆ। ਫਿਰ ਕੁਛ ਪੁਲਿਸ ਲਾਈਨ ਫਰੀਦਕੋਟ ਦੇ ਵਿੱਚ, ਉਸ ਤੋਂ ਬਾਅਦ ਸਾਨੂੰ ਆਰਜੀ ਡਿਊਟੀਆਂ ਤੇ ਲਾ ਦਿੱਤਾ ਗਿਆ। ਮੈਨੂੰ ਡੀਐਸਪੀ ਸਾਹਿਬ ਦੇ ਨਾਲ ਗਨਮੈਨ ਭੇਜ ਦਿੱਤਾ ਗਿਆ। ਫਿਰ ਅਸੀਂ ਜਹਾਨ ਖੇਲਾ ਟ੍ਰੇਨਿੰਗ ਕਰਨ ਚਲੇ ਜਾਂਦੇ ਹਾਂ ਤੇ ਟ੍ਰੇਨਿੰਗ ਤੋਂ ਬਾਅਦ ਆਉਂਦਿਆਂ ਹੀ ਮੈਨੂੰ ਜ਼ਿਲ੍ਹਾ ਅਤੇ ਸੈਸ਼ਨ ਜੱਜ ਫਰੀਦਕੋਟ ਉਹਨਾਂ ਦੇ ਨਾਲ ਬਤੌਰ ਗਨਮੈਨ ਮੇਰੀ ਤੈਨਾਤੀ ਕਰ ਦਿੱਤੀ।
ਹੁਣ ਜਿੰਨਾ ਚਿਰ ਅਸੀਂ ਸਾਡੇ ਡੀਐਸਪੀ ਸਾਹਿਬ ਦੇ ਨਾਲ ਰਹੇ ਸੀਗੇ, ਓਨਾ ਚਿਰ ਤਾਂ ਰੋਜ਼ ਤੀਆਂ ਹੀ ਹੁੰਦੀਆਂ ਸੀ ਵੀ ਕਦੇ ਕਿਸੇ ਦੇ ਵਿਆਹ ਤੇ ਇਨਵਾਈਟ, ਕਿਸੇ ਦੀ ਪਾਰਟੀ ਤੇ ਇਨਵਾਈਟ, ਕਿਸੇ ਦੇ ਜਨਮ ਦਿਨ ਤੇ। ਲੋਕ ਅਫਸਰਾਂ ਨੂੰ ਸੱਦਦੇ, ਅਫਸਰ ਜਾਂਦੇ ਆ। ਪਰ ਜਦੋਂ ਮੈਂ ਜੱਜ ਸਾਹਿਬ ਨਾਲ ਲੱਗਿਆ ਤੇ ਕੰਮ ਉਲਟ ਹੋ ਗਿਆ। ਅਸੀਂ ਉਹਨਾਂ ਦੇ ਘਰੋਂ ਵਾਪਸ ਆਏ ਤੇ ਘਰੇ ਵੀ ਮਾਹੌਲ ਜਿਹੜਾ ਸੀ ਬੜਾ ਹੀ ਸ਼ਾਂਤ, ਚੁੱਪ, ਕਿਉਂਕਿ ਬੱਚੇ ਉਹਨਾਂ ਦੇ ਬਾਹਰ ਬੋਰਡਿੰਗ 'ਚ ਪੜ੍ਹਦੇ ਸੀ ਤੇ ਦੋਨੇ ਹਸਬੈਂਡ ਵਾਈਫ ਤੇ ਤੀਜਾ ਮੈਂ ਸੀ। ਰੋਟੀ ਰਾਟੀ ਖਾ ਕੇ ਰਾਤ ਨੂੰ ਚੁੱਪ ਚਪੀਤੇ ਬਸ ਪੈ ਗਏ ਰਮਨ, ਨਾ ਕਿਸੇ ਨੇ ਕੋਈ ਗੱਲ ਕੀਤੀ ਨਾ ਬਾਤ। ਤੇ ਮੈਂ ਜਦੋਂ ਫਰੀਦਕੋਟ ਆਏ ਤੇ ਮੈਂ ਨਾ ਉਹਨਾਂ ਨੂੰ ਆਪਦੀ ਹੁਣ ਉਮਰ ਦੇ ਮੁਤਾਬਕ ਲਾ ਲਓ ਜਾਂ ਆਪਦਾ ਭੋਲ ਪੂਣਾ ਲਾ ਲਓ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਸਰ ਵੀ ਮੈਨੂੰ ਤੁਹਾਡੇ ਨਾਲ ਦੋ ਮਹੀਨੇ ਹੋ ਗਏ ਲੱਗਿਆਂ ਨੂੰ, ਵੀ ਆਪਣੀ ਕਿਸੇ ਨਾਲ ਬਣਦੀ ਬੁਣਦੀ ਨਹੀਂ ਗੀ, ਵੀ ਆਪਣੇ ਵੀ ਆਉਂਦਾ ਜਾਂਦਾ ਹੀ ਨਹੀਂ ਗਾ, ਵੀ ਆਪਾਂ ਕਿਸੇ ਰਿਸ਼ਤੇਦਾਰ ਨਾਲ ਵਰਤਦੇ ਹੀ ਨਹੀਂ। ਵੀ ਮੈਂ ਡੀਐਸਪੀ ਸਾਹਿਬ ਨਾਲ ਹੁੰਦਾ ਸੀਗਾ ਵੀ ਉੱਥੇ ਤਾਂ ਰੋਜ਼ ਹੀ ਕੋਈ ਨਾ ਕੋਈ ਇਨਵਾਈਟਡ ਪ੍ਰੋਗਰਾਮ ਆਇਆ ਰਹਿੰਦਾ ਸੀ। ਤੇ ਉਹਨਾਂ ਨੇ ਨਾ ਮੇਰੀ ਗੱਲ ਸੁਣ ਕੇ, ਕਿਉਂਕਿ ਬੜੇ ਸਿਆਣੇ ਲੋਕ ਹੁੰਦੇ, ਵਿਦਵਾਨ ਲੋਕ ਹੁੰਦੇ ਆ, ਜੱਜ ਕੋਈ ਐਵੇਂ ਥੋੜ੍ਹੀ ਹੁੰਦਾ। ਅਗਲਾ ਕਹਿੰਦਾ ਵੀ ਤੂੰ ਕਿਹੜਾ ਜੱਜ ਲੱਗਿਆ, ਤੇ ਉਹਦੀ ਕਲਮ 'ਚ ਇੰਨੀ ਪਾਵਰ ਹੁੰਦੀ ਆ ਵੀ ਬੰਦੇ ਨੂੰ ਫਾਂਸੀ ਦੇ ਤਖਤੇ ਤੇ ਪਹੁੰਚਾ ਵੀ ਦਿੰਦੀ ਹੈ ਤੇ ਉੱਥੋਂ ਲਾਹ ਵੀ ਦਿੰਦੀ ਹੈ। ਜੱਜ ਤੇ ਰੱਬ ਇੱਕ ਬਰਾਬਰ ਗਿਣੇ ਗਏ ਆ। ਉਹ ਮੈਨੂੰ ਕਹਿੰਦੇ, ਬੇਟਾ ਜੱਜ ਦੀ ਜ਼ਿੰਦਗੀ ਵਿਧਵਾ ਔਰਤ ਵਰਗੀ ਹੁੰਦੀ ਆ। ਕਹਿੰਦੇ ਵੀ ਵਿਧਵਾ ਔਰਤ ਕਿਸੇ ਰਿਸ਼ਤੇਦਾਰੀ ਚੋਂ ਲੱਗਦੇ ਕਿਸੇ ਭੈਣ ਭਰਾ, ਕਿਸੇ ਚਾਚੇ ਤਾਏ, ਮਾਮੇ ਫੁੱਫੜ ਨਾਲ ਵੀ ਗੱਲ ਕਰਦੀ ਹੋਵੇ ਤੇ ਬਾਹਰਲੇ ਦੇਖਣ ਵਾਲੇ ਲੋਕ ਜੱਜਮੈਂਟ ਗਲਤ ਕਰਦੇ ਆ, ਕਿਉਂਕਿ ਸਿਰ ਤੇ ਸਿਰ ਦਾ ਸਾਈਂ ਨਹੀਂ ਹੁੰਦਾ, ਇਸ ਕਰਕੇ ਬਹੁਤ ਨਿਗਾਹ ਜਿਹੜੀ ਹੁੰਦੀ ਆ ਲੋਕਾਂ ਦੀ ਹੋਰ ਤਰ੍ਹਾਂ ਦੀ ਹੁੰਦੀ ਆ।
ਹੈਲੋ। ਹਾਂਜੀ।
ਵੀ ਵਿਧਵਾ ਔਰਤ ਕਿਸੇ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਕਰ ਸਕਦੀ, ਹਾਰ ਸ਼ਿੰਗਾਰ ਵੀ ਨਹੀਂ ਕਰ ਸਕਦੀ, ਕੋਈ ਚੰਗਾ ਕੱਪੜਾ ਵੀ ਨਹੀਂ ਪਾ ਸਕਦੀ, ਕਿਉਂਕਿ ਜ਼ਿੰਦਗੀ ਬਹੁਤ ਬੰਦਸ਼ਾਂ 'ਚ ਘਿਰ ਜਾਂਦੀ ਹੈ। ਉਹਦੇ ਇਸੇ ਤਰ੍ਹਾਂ ਹੀ ਜੱਜ ਦੀ ਪਦਵੀ ਆ ਵੀ ਜਿਹਦੇ 'ਚ ਬੰਦਸ਼ਾਂ ਹੀ ਬੰਦਸ਼ਾਂ ਲੱਗ ਜਾਂਦੀਆਂ, ਕਿਉਂਕਿ ਕੁਰਸੀ ਇਸ ਤਰ੍ਹਾਂ ਦੀ ਆ।
ਹਾਂਜੀ, ਕਿਵੇਂ? ਅੱਛਾ ਜੀ।
ਸੋ ਦੋਸਤੋ, ਵਾਕਿਆ ਹੀ ਸਹੀ ਗੱਲ ਆ, ਉਹਨਾਂ ਨੇ ਜਿਹੜੀਆਂ ਗੱਲਾਂ ਸਾਨੂੰ ਦੱਸੀਆਂ, ਮੈਂ ਉਹਨਾਂ 'ਚੋਂ ਸਿੱਖਿਆ ਬੜਾ ਕੁਛ। ਉਹ ਕਹਿੰਦੇ ਵੀ ਜੇ ਅਸੀਂ ਪਬਲਿਕ ਪਲੇਸ ਤੇ ਜਾਵਾਂਗੇ, ਕਿਸੇ ਪ੍ਰੋਗਰਾਮਾਂ 'ਚ ਜਾਵਾਂਗੇ ਤੇ ਲੋਕਾਂ ਨਾਲ ਮਿਕਸ ਅਪ ਹੋਵਾਂਗੇ ਤੇ ਸਾਡੇ ਤੇ ਉਂਗਲਾਂ ਉੱਠਣ ਲੱਗ ਜਾਂਦੀਆਂ ਵੀ ਇਹ ਜੱਜ ਹੁਣ ਇਨਸਾਫ ਨਹੀਂ ਕਰ ਸਕਦਾ, ਕਿਉਂਕਿ ਇਹ ਪਬਲਿਕ ਪਲੇਸ ਤੇ ਲੋਕਾਂ ਨਾਲ ਵਿਚਰਦਾ।
ਹੂੰ। ਅੱਛਾ ਜੀ।
ਚਲੋ ਅੱਜ ਦੇ ਜ਼ਮਾਨੇ ਦੇ ਮੁਤਾਬਕ ਕੁਝ ਗੱਲਾਂ ਦਾ ਫਰਕ ਪਿਆ, ਦੁਨੀਆ ਐਡਵਾਂਸ ਹੁੰਦੀ ਹੈ, ਕੁਝ ਗੱਲਾਂ ਐਡਵਾਂਸ ਹੋ ਜਾਂਦੀਆਂ। ਪਰ ਉਹ ਬੜੇ ਜੱਜ ਜਿਹੜੇ ਉਹ ਮੈਂ ਦੇਖੇ ਬੜੀ ਲਿਮਟ ਜ਼ਿੰਦਗੀ ਜਿਉਣ ਵਾਲੇ, ਵੀ ਬੜਾ ਸਾਫ ਸੁਥਰਾ ਉਹਨਾਂ ਦਾ ਜੀਵਨ ਉੱਚਾ ਸੁੱਚਾ ਹੁੰਦਾ ਸੀ। ਤੇ ਉਹ ਗੱਲ ਯਾਦ ਆ ਕੇ ਅੱਜ ਮੈਂ ਗੱਲ ਇਹਦੇ ਨਾਲ ਕੀਤੀ। ਦੂਸਰੀ ਘਟਨਾ ਮੋਗੇ ਕਚਹਿਰੀ ਦੀ ਆ, ਉਹਦੇ 'ਚ ਜੱਜ ਸਾਹਿਬ ਦੀ ਪਾਵਰ ਤੇ ਇਨਸਾਨੀਅਤ ਕੀ ਹੁੰਦੀ ਹੈ, ਉਹ ਵੀ ਆਪਾਂ ਅੱਜ ਤੁਹਾਡੇ ਨਾਲ ਜ਼ਿਕਰ ਕਰਾਂਗੇ।
ਮੇਰੀ ਵਾਈਫ ਬਾਹਰ ਆਈ।
ਮੈਂ ਫਿਰੋਜ਼ਪੁਰ ਤੋਂ ਇੱਕ ਪੇਸ਼ੀ ਲੈ ਕੇ ਆਇਆ ਕਿਸੇ ਨੌਜਵਾਨ ਦੀ। ਨੌਜਵਾਨ ਇਹ ਇਹ ਗੈਂਗਸਟਰ ਕੈਟਾਗਰੀ ਦੇ ਵਿੱਚੋਂ ਆਉਂਦਾ ਸੀ, ਦੋ ਮਰਡਰ ਕੇਸ ਸੀ ਉਹਦੇ ਤੇ। ਜੇਲ੍ਹ ਦੇ ਵਿੱਚ ਕੋਈ ਲੜਾਈ ਹੋਈ ਤੇ ਉਸ ਮੁੰਡੇ ਦੇ ਨਾ ਰਮਨ ਤਵਾ ਮਾਰਿਆ ਸਿਰ 'ਚ ਨਾਲ ਦਿਆਂ ਨੂੰ, ਕਿਉਂਕਿ ਗਰੁੱਪ ਬਾਜ਼ੀਆਂ ਹੁੰਦੀਆਂ ਜੇਲ੍ਹਾਂ 'ਚ ਵੀ ਚੱਲਦੀਆਂ। ਤੇ ਉਹਦੇ ਜਦੋਂ ਸਿਰ ਦੇ ਵਿੱਚ ਸੱਟ ਜ਼ਿਆਦਾ ਵੱਜ ਗਈ, ਜੇਲ੍ਹ ਦੇ ਹਸਪੀਟਲ 'ਚ ਇਲਾਜ ਹੋਇਆ ਤੇ ਉਹ ਬੰਦਾ ਜਾਣੀ ਕਿ ਦਿਮਾਗੀ ਤੌਰ ਤੇ ਬਿਮਾਰ ਹੋ ਗਿਆ, ਜਿਵੇਂ ਕਹਿ ਦਈਏ ਅਸੀਂ ਵੀ ਮੰਦਬੁੱਧੀ ਟਾਈਪ ਹੋ ਗਿਆ। ਉਹ ਕਿਸੇ ਨਾਲ ਬੋਲਦਾ ਨਹੀਂ ਸੀ, ਚੱਲਦਾ ਨਹੀਂ ਸੀ, ਉੱਥੇ ਇੱਕ ਕੋਨੇ 'ਚ ਡਿੱਗਿਆ ਪਿਆ ਰਹਿੰਦਾ ਸੀ, ਸਾਰਾ ਦਿਨ ਆਪਦਾ ਪਿਆ ਰਹਿੰਦਾ ਸੀ, ਕਿਉਂਕਿ ਦਿਮਾਗ ਕੰਮ ਕਰਨ ਨੂੰ ਹਟ ਗਿਆ। ਸੱਟ ਜਿਹੜੀ ਉਹ ਸਿਰ ਦੇ ਵਿੱਚ ਜ਼ਿਆਦਾ ਵੱਜ ਗਈ ਤੇ ਦਿਮਾਗ ਇੱਕ ਹਿਸਾਬ ਦਾ ਅੱਧੇ ਜ਼ਿਆਦਾ ਦਿਮਾਗ ਡੈੱਡ ਹੋ ਗਿਆ। ਤੇ ਗੁਰੂ ਸਾਹਿਬ ਗੁਰਜੰਟ ਸਿੰਘ ਉਦੋਂ ਸੈਸ਼ਨ ਜੱਜ ਹੁੰਦੇ ਸੀ ਆਪਣੇ ਮੋਗੇ, ਤੇ ਅਸੀਂ ਉਹਨਾਂ ਨੂੰ ਜਦੋਂ ਲੈ ਕੇ ਆਏ ਤੇ ਉਸ ਮੁੰਡੇ ਦਾ ਪਹਿਲਾਂ ਤਾਂ ਬਾਥਰੂਮ ਗੱਡੀ ਦੇ ਵਿੱਚ ਬਹਾਉਣ ਲੱਗਿਆ ਉਹਨੇ ਕਰਤਾ, ਤੇ ਸਾਰੇ ਮੁਲਾਜ਼ਮ ਬੜੀ ਤਕਲੀਫ ਜੀ ਮੰਨਣ ਲੱਗ ਪਏ ਵੀ ਯਾਰ, ਮੈਂ ਉਹਨਾਂ ਨੂੰ ਕਿਹਾ, ਮੈਂ ਯਾਰ ਇਹਦੇ ਵੱਸ ਦੀ ਗੱਲ ਨਹੀਂ, ਇਹਨੂੰ ਆਪਾਂ ਨੂੰ ਲਿਜਾਣਾ ਹੀ ਪੈਣਾ, ਕਿਉਂਕਿ ਇਹਦੀ ਤਰੀਕ ਹੈ, ਪੇਸ਼ੀ ਹੈ ਕਿ ਉਹ ਇੱਥੇ ਸੀ ਇੱਕ ਦੂਜੀ ਉਹਦੀ ਤਰੀਕ ਮੋਗੇ ਤੋਂ ਬਾਅਦ ਜੀਰੇ ਸੀ। ਉੱਥੇ ਉਹਨੇ ਅਦਾਲਤ ਵਿੱਚ ਖੜੇ ਹੀ ਫੇਰ ਉਹਨੇ ਬਾਥਰੂਮ ਤੇ ਥੋੜੀ ਜਿਹੀ ਟਾਇਲਟ ਉਹਦੀ ਨਿਕਲ ਗਈ। ਮੈਂ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ, ਮਾਨਸਿਕ ਰੋਗੀ ਬੰਦਾ ਵੀ ਇਹ ਤਾਂ ਜੇਲ੍ਹ 'ਚ ਰੱਖਿਆ ਨਹੀਂ ਜਾ ਸਕਦਾ, ਤੇ ਇਹ ਪਤਾ ਨਹੀਂ ਜੇਲ੍ਹ ਸੁਪਰਡੈਂਟ ਜਾਂ ਉਹਨਾਂ ਦਾ ਜਿਹੜਾ ਸਟਾਫ ਇਹਨੂੰ ਕਿਵੇਂ ਰੱਖੀ ਬੈਠਾ ਹੈ, ਇਹਨੂੰ ਤਾਂ ਤੁਰੰਤ ਹਸਪੀਟਲ ਸ਼ਿਫਟ ਕਰਨਾ ਚਾਹੀਦਾ ਜਿਹੜੇ ਦੇ ਹਾਲਾਤ ਹੈ। ਹੁਣ ਜੱਜ ਸਾਹਿਬ ਦੀ ਪਾਵਰ ਦੇਖੋ ਦੋਸਤੋ, ਉਹਨਾਂ ਦਾ ਵਕੀਲ ਬੁਲਾਇਆ, ਉਹਦੇ ਵਾਰਸ ਸੱਦ ਕੇ ਤੇ ਮੇਰੇ ਬਿਆਨ ਲਿਖ ਕੇ ਜੱਜ ਸਾਹਿਬ ਨੇ ਉਹਨੂੰ ਸਿੱਧਾ ਜਿਹੜਾ ਹੈਗਾ ਪਰਿਵਾਰ ਦੇ ਹਵਾਲੇ ਕਰਕੇ ਹਸਪੀਟਲ ਦਾ ਜਿਹੜਾ ਹੈਗਾ ਜੇਲ੍ਹ ਵਾਲਿਆਂ ਨੂੰ ਮੈਂ ਭੇਜਦਾ ਲਿਖ ਕੇ ਵੀ ਇਹਨੂੰ ਤੁਰੰਤ ਕਿਹੜਾ ਬਾਹਰੋਂ ਇਹਦਾ ਚੰਗੇ ਹਸਪੀਟਲ ਚੋਂ ਇਲਾਜ ਕਰਵਾਇਆ ਜਾਵੇ। ਮਤਲਬ ਇੰਨੀ ਪਾਵਰ ਆ ਜਿਹੜੀ ਜੱਜ ਜੱਜ ਦੀ ਹੁੰਦੀ ਹੈ। ਬੰਦੇ ਨੂੰ ਬੰਨਣਾ ਛੱਡਣਾ ਇੱਕ ਮਿੰਟ ਸਕਿੰਟ ਦਾ ਕੰਮ ਹੈ। ਤੇ ਇਹ ਜਿਹੜੀਆਂ ਸਾਡੀਆਂ ਇਹ ਸੰਸਥਾਵਾਂ ਇਹ ਬਚੀਆਂ ਰਹਿਣੀਆਂ ਚਾਹੀਦੀਆਂ। ਤੇ ਜਿਹੜਾ ਸਾਡਾ ਪਾਸਪੋਰਟ ਸਕੈਂਡਲ ਦਾ ਕੇਸ ਆ, ਮੈਨੂੰ ਲੱਗਦਾ ਵੀ ਅੱਜ ਮੈਂ ਜੱਜ ਸਾਹਿਬ ਨਾਲ ਗੱਲ ਵੀ ਸ਼ੇਅਰ ਕੀਤੀ, ਮੈਂ ਕਿਹਾ ਜੀ ਸਵਾ ਚਾਰ ਸੌ ਮੁਲਜ਼ਮ ਇੱਕੇ ਕੇਸ ਦੇ ਵਿੱਚ ਜਿਹੜੇ ਤੁਹਾਡੀ ਕੋਰਟ ਦੇ ਵਿੱਚ ਚਲਾਨ ਹੋ ਚੁੱਕੇ ਆ। ਉਹ ਬੜਾ ਉਹ ਵੀ ਕਹਿੰਦੇ ਵੀ ਮੈਂ ਬੜਾ ਇੰਟਰਸਟਿਡ ਕੇਸ ਆ ਵੀ ਇੰਨੇ ਮੁਲਜ਼ਮ ਇੱਕ ਕੇਸ ਨਾਲ ਰਿਲੇਟਡ, ਵੀ ਸਵਾ ਚਾਰ ਸੌ ਮੁਲਜ਼ਮ ਇੱਕ ਕੇਸ ਨਾਲ, ਤੇ ਅਠਾਰਾਂ ਸਾਲ ਤੋਂ ਇਹ ਕੇਸ ਰੈਗੂਲਰ ਚੱਲ ਰਿਹਾ ਤੇ ਮੇਰੀਆਂ ਰੈਗੂਲਰ ਗਵਾਹੀਆਂ ਉਸੇ ਤਰ੍ਹਾਂ ਹੀ ਚੱਲ ਰਹੀਆਂ।
ਤੇ ਇਸ ਕਰਕੇ ਇਨਸਾਨੀਅਤ ਦਾ ਕੰਮ ਤੁਹਾਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਤੇ ਇਹ ਸੰਸਥਾਵਾਂ ਸਾਡੀਆਂ, ਅਰਦਾਸ ਕਰਿਓ ਵੀ ਇਹ ਬਚੀਆਂ ਰਹਿਣ, ਜਿੱਥੇ ਇਹ ਇਨਸਾਫ ਦੇ ਮੰਦਰ, ਇਨਸਾਫ ਤੇ ਇਹ ਬੈਠਣ ਵਾਲੇ ਲੋਕ, ਇਹਨਾਂ ਲੋਕਾਂ ਨੂੰ ਤੱਤੀ ਵਾ ਨਾ ਲੱਗੇ। ਮੈਂ ਕਹਿੰਦਾ ਵੀ ਇਹ ਮਰਿਆਦਾ, ਚਲੋ ਫਰਕ ਤਾਂ ਹੈ ਕੁਛ ਲੋ ਜਦੋਂ ਚੀਜ਼ਾਂ ਇਹੋ ਜਿਹੀਆਂ ਸੁਣਦੇ ਆ, ਪਰ ਜਿੰਨਾ ਕਿ ਸਾਡਾ ਵਾਹ ਪਿਆ ਜੱਜ ਸਾਹਿਬਾਨ, ਜਿੰਨੇ ਵੀ ਮੇਰੇ ਤੋਂ ਵਾਹ ਪਿਆ, ਵਧੀਆ ਵਧੀਆ ਜੱਜਾਂ ਨਾਲ, ਔਰ ਉਹਨਾਂ ਨੇ ਆਪਣੀਆਂ ਕੁਰਸੀਆਂ ਨਾਲ ਇਨਸਾਫ ਕੀਤਾ। ਤੇ ਲੋਕ ਵੀ ਜਿੰਨਾ ਕੁ ਇਨਸਾਫ ਚਲੋ ਅਧੂਰਾ ਮਿਲ ਗਿਆ, ਕਿਵੇਂ ਵੀ ਮਿਲ ਗਿਆ, ਪਰ ਜੇ ਮਿਲ ਜਾਂਦਾ, ਜਿਹਨੂੰ ਮਿਲ ਜਾਂਦਾ ਉਹ ਤਾਂ ਇਹ ਗੱਲ ਜ਼ਰੂਰ ਕਹਿੰਦਾ ਵੀ ਯਾਰ ਮੈਨੂੰ ਇਨਸਾਫ ਮਿਲਿਆ। ਪਰ ਬਹੁਤੇ ਲੋਕ ਮੈਂ ਦੇਖਿਆ ਇਨਸਾਫ ਹੋ ਕੇ ਵੀ ਕਹਿਣਗੇ ਵੀ ਨਹੀਂ, ਸਾਨੂੰ ਪੂਰਾ ਨਹੀਂ ਮਿਲਿਆ। ਚਲੋ ਅਸੀਂ ਤਾਂ ਇਹੀ ਕਹਿੰਦੇ ਵੀ ਇਹ ਇਹ ਜਿਹੜੀਆਂ ਕੁਰਸੀਆਂ, ਇਹ ਸੰਸਥਾਵਾਂ, ਇਹਨਾਂ ਨੂੰ ਨਜ਼ਰ ਨਾ ਲੱਗੇ, ਬਚੀਆਂ ਰਹਿਣ ਤੇ ਲੋਕਾਂ ਦਾ ਇਨਸਾਫ ਤੇ ਭਰੋਸਾ ਟਿਕਿਆ ਰਹੂਗਾ। ਕਿਵੇਂ ਲੱਗੀ ਸਾਡੀ ਵੀਡੀਓ? ਇਹਨੂੰ ਲਾਈਕ ਅਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ।